ਰਾਜਪੁਰਾ ਪ੍ਰਸ਼ਾਸਨ ਮੁਰਦਾਬਾਹ ਰਾਜਪੁਰਾ ਪ੍ਰਸ਼ਾਸਨ ਮੁਰਦਾਬਾਹ ਰਾਜਪੁਰਾ ਪ੍ਰਸ਼ਾਸਨ ਮੁਰਦਾਬਾਹ ਰਾਜਪੁਰਾ ਪ੍ਰਸ਼ਾਸਨ ਮੁਰਦਾਬਾਹ ਜਨਤਾ ਨੂੰ ਸਾਫ ਪਾਣੀ ਮੁਹੱਈਆ ਕਰਵਾਉਣਾ ਪ੍ਰਸ਼ਾਸਨ ਦੀ ਪਹਿਲੀ ਜ਼ਿੰਮੇਵਾਰੀ ਬਣਦਾ ਹੈ ਪਰੰਤੂ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਤਸਵੀਰਾਂ ਰਾਜਪੁਰਾ ਦੇ ਦੇਵਨਗਰ ਅਤੇ ਵਿਸ਼ਕਰਮਾ ਨਗਰ ਦੀਆਂ ਹਨ ਜਿੱਥੇ ਮਹੌਲਾ ਨਿਵਾਸੀਆਂ ਦੇ ਵੱਲੋਂ ਪ੍ਰਸ਼ਾਸਨ ਖਿਲਾਫ ਨਾਰੇਬਾਜੀ ਕੀਤੀ ਗਈ ਨਾਰੇਬਾਜੀ ਦਾ ਕਾਰਨ ਇਹ ਹੈ ਕਿ ਪਿਛਲੇ 1 ਹਫਤੇ ਤੋਂ ਲਗਾਤਾਰ ਮਹੌਲੇ ਦੇ ਵਿੱਚ ਗੰਦਾ ਪਾਣੀ ਆ ਰਿਹਾ ਹੈ ਜਿਸ ਕਾਰਨ ਕਈ ਲੋਕਾਂ ਨੂੰ ਹਸਪਤਾਲ ਤੱਕ ਜਾਣਾ ਪਿਆ ਹੈ ਆਓ ਇਸ ਦੌਰਾਨ ਦੇਖਦੇ ਹਾਂ ਮੇਰੇ ਨਾਲ ਮਨੀਤ ਜੀ ਕਿਹੜੀ ਕਲੋਨੀ ਤੋਂ ਇਸ ਕਰਮਕਲੋ ਤੋਂ ਕਿਹੜੀ ਸਮੱਸਿਆ ਕੀ ਆ ਰਹੀ ਹੈ ਸਮੱਸਿਆ ਤੇ ਪਾਣੀ ਦੀ ਆ ਰਹੀ ਹੈ ਪਾਣੀ ਕਿੰਨੇ ਦਿਨ ਤੋਂ ਇੱਥੇ ਪਾਣੀ ਗੰਦਾ ਆ ਰਿਹਾ ਹੈ ਜੀ ਔਰ ਪਾਣੀ ਦੀ ਬੋਤਲ ਵੀ ਤੁਹਾਨੂੰ ਲੋਕ ਦਿੱਤੀ ਹੈ ਜੀ ਹੁਣ ਇੰਨਾ ਗੰਦਾ ਪਾਣੀ ਹੈ ਕਿ ਇੱਥੇ ਮਤਲਬ ਇਹ ਦੇ ਨਾਲ ਆਪਾਂ ਵੈਸੇ ਦੇਖੋ ਕਿ ਬਹੁਤ ਗੰਦਾ ਲੱਗਦਾ ਹੈ ਇਹਨੂੰ ਯੂਨਿਟ ਕਰਾ ਕੇ ਤਾਂ ਬਹੁਤ ਜ਼ਿਆਦਾ ਧਿਆਨ ਵੱਲ ਦੇਣਗੇ ਬੱਚੇ ਇਹਰੇ ਪਾਣੀ ਨੂੰ ਹਜੇ ਹੋਣ ਦੀ ਸਮੱਸਿਆ ਹੋਰ ਕੋਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਰਹੀਆਂ ਨੇ ਕਿ ਕਿੰਨੇ ਦਿਨਾਂ ਤੋਂ ਆਪ ਸਾਨੂੰ ਇੱਕ ਹਫ਼ਤੇ ਤੋਂ ਅਸੀਂ ਜੂਝ ਰਹੇ ਇਸ ਪ੍ਰੋਬਲਮ ਤੋਂ ਕੋਈ ਕਿਸੇ ਨੂੰ ਕੋਈ ਬਿਮਾਰੀ ਦੇਖਿਆ ਨਾ ਕਰ ਕੋਈ ਹਾਂਜੀ ਬੱਚੇ ਬਿਮਾਰ ਹੈਗੇ ਆ ਜਿੱਥੇ ਦੋ ਤਿੰਨ ਬੱਚੇ ਹਲੋ ਹਸਪਤਲ ਗਏ ਸੀਗੇ ਟੌਸਪਿਟਲਾਈਜ਼ ਹੋਏ ਲੋਕਲ ਡਾਕਟਰ ਕੋਲ ਜਾ ਹੀ ਰਹੇ ਹੈ ਜੀ ਤੇ ਅਸੀਂ ਪ੍ਰਸ਼ਾਸਨ ਨੂੰ ਗੁਹਾਰ ਲਗਾਰਨੇ ਹੈ ਜੀ ਤੁਹਾਡੀ ਸਮੱਸਿਆ ਦਾ ਹਮਨਨ ਕੀਤਾ ਜਾਵੇ ਇਸ ਬਾਰੇ ਤੁਹਾਡੀ ਗੱਲ ਨੂੰ ਆਜ ਮੰਨ ਕੇ ਪਾਉਂਦੀ ਹਾਂ ਹਾਂਜੀ ਅਸੀਂ ਤਾਂ ਆਪਣੇ ਐਮਪੀ ਸਾਹਿਬ ਨੂੰ ਕਹਿੰਦੇ ਆ ਜੀ ਹੋਰ ਵੀ ਅਗੇ ਕਮੇਟੀ ਦੇ ਵਿੱਚ ਵੀ ਜਿਵੇਂ ਜਾਂਦੇ ਆ ਤਾਂ ਕੋਈ ਵੀ ਹੱਲ ਨਹੀਂ ਇਸ ਸਮੱਸਿਆ ਦਾ ਹੋ ਰਿਹਾ। ਤੁਹਾਨੂੰ ਕੀ ਕਹਿੰਦੇ ਕਮੇਟੀ ਵਾਲੇ? ਕੋਈ ਵੀ ਜਵਾਬ ਨਹੀਂ ਦਿੰਦੇ ਜੀ ਆ ਜਰ ਨੇ ਹਾਂ ਜੀ ਠੀਕ ਕਰ ਦਾਂਗੇ ਜੀ ਹੋ ਰਿਹਾ ਜੀ ਪਿੱਛੋਂ ਪਾਣੀ ਗੰਦਾ ਆ ਰਿਹਾ ਜੀ ਇਹ ਹੈ ਜੀ ਉਹ ਹੈ ਜੀ ਸਾਰੇ ਰਾਜਪੁਰੇ ਦੇ ਵਿੱਚ ਇਹ ਸਮੱਸਿਆ ਹੈ। ਇਸ ਵਾਰ ਦੇ ਕੌਂਸਲਰ ਕੋਣੇ? ਦੀਪਕ ਜੀ ਹੈ ਜੀ। ਉਹਨਾਂ ਨਾਲ ਵੀ ਗੱਲ ਹੋਈ ਹੈ ਜੀ ਉਹ ਕਹਿੰਦੇ ਯਾਰ ਬੈ ਜੀ ਤੁਹਾਡੀ ਸਮੱਸਿਆ ਭੇਜ ਦਿੱਤੀ ਹੈ ਤੇ ਕੋਸ਼ਿਸ਼ ਕਰ ਰਹੇ ਕਹਿੰਦਾ ਮੈਂ ਅੱਗੇ ਪ੍ਰਸ਼ਾਸਨ ਤੁਹਾਡੀ ਗੱਲ ਅੱਗੇ ਨਹੀਂ ਸੁਵਾਈਗਾ ਤੇ ਮੇਰੇ ਨਾਲ ਮਰਸੀ ਪਾਲੀ ਅ ਕਿਦਾ ਮਰ ਲੜੀ ਸਫਿਸ਼ ਕਰਮਾ ਨੇ ਉਹ ਨਹੀਂ। ਕੀ ਸਮੱਸਿਆ ਵੀ ਆ ਰਹੀ ਹੈ ਪਾਣੀ ਦੀ ਸਮੱਸਿਆ ਬਹੁਤ ਆ ਰਹੀ ਹੈ। ਕੰਪਟਪਟੈਂਸੀ ਲਈ ਟੈਂਕ ਕਿਤੇ ਚਲਾ ਗਿਆ ਉਹਦੇ ਬਗ ਵਿੱਚ ਪੀਤਾ ਪੀਰੇ ਬਾਗ ਨੇ ਚਾਰ ਦਿਨ ਹੋ ਗਿਆ ਰਹੀਆਂ ਸਰਕਾਰੀ ਹਸਪਤਲ ਮੈਡਿਕਲ ਚੱਲਦਾ ਰਿਹਾ ਬਲਡ ਮੋਸ਼ਨ ਵੰਕੀ ਚੱਕਰ ਆਣਾ ਹੁਣ ਵੀ ਇਹਦਾ ਇਹ ਗੰਦੇ ਪਾਣੀ ਦੀ ਬਜਾ ਕਰਕੇ ਹੋਇਆ ਜੀ ਹਾਂ ਜੀ ਇਹੋ ਤੁਸੀਂ ਹੋ ਕੀ ਮੰਗ ਕਰਦੇ ਬਚਾਉਣ ਲਈ ਨਹੀਂ ਮੰਗ ਕਰਦੇ ਜੀ ਕਿ ਛੇਤੀ ਛੇਤੀ ਸਮੱਸਿਆ ਦਾ ਹੱਲ ਕੀਤਾ ਜਾਵੇ ਤਾਂ ਕਿ ਮੇਰੇ ਕੀ ਬੋਲ ਛੋਟੇ ਤੇ ਬੱਚੇੜੇ ਇਸ ਪਾਣੀ ਨੂੰ ਪੀਂਦੇ ਨੇ ਇਹ ਸਵਸਥ ਰਹੇ ਵੀ ਤੁਸੀਂ ਇਹ ਜਿਹੜਾ ਗੰਦਾ ਪਾਣੀ ਦਿਖਾ ਰਹੇ ਆਂ ਕੁਝ ਦਿਪੇ ਐ ਟ੍ਰੰਪ ਬਹੁਤ ਹੀ ਪਾਣੀ ਦੀ ਗੰਦੇਪਨ ਦੇ ਭਰ ਕੇ ਨਗਰ ਕੌਂਸਲ ਨੂੰ ਦਿਖਾਇਆ ਹਾਂਜੀ ਦਿਖਾਇਆ ਜੇ ਉਹਨਾਂ ਨੇ ਕੋਈ ਉਹਨੇ ਕਰਿਆ ਨਹੀਂ ਕੋਈ ਚੱਲ ਕੋਈ ਅੱਧੀ ਬੰਦਾਂ ਤੋਂ ਦੋ ਦਿਨ ਸਮੇਂ ਤੋਂ ਆਤੇ ਆ ਹਾਂ ਅਸੀਂ ਨੇ ਤੁਹਾਨੂੰ ਗੱਤਰ ਸਾਹਿਬ ਕਰਾਂਗੇ ਦੇਖਾਂਗੇ ਕਿ ਚੱਲੇ ਜਾਂ ਮੈਨੂੰ ਇਹਦੇ ਕੋਈ ਬਣਾ ਕੋਈ ਲੱਗਦਾ ਕਿ ਇਹ ਉਹਦੇ ਪਾਣੀ ਪਾਣੀ ਦੀ ਸੋੜ ਹੈ ਜੀ ਇਸ ਸੀਰੀਸ ਤੋਂ ਤੇ ਨਹੀਂ ਲੱਗਦਾ ਨਾ ਮੈਂ ਗਟਰ ਦਾ ਪਾਣੀ ਹੁੰਦਾ ਨਹੀਂ ਸਮੈਲ ਆਉਂਦੀ ਹੈ ਅਗਰ ਤੁਸੀਂ ਬੋਤਲ ਭੋਲਾ ਤਾਂ ਸ਼ਾਇਦ ਤੁਸੀਂ ਖੜੇ ਵੀ ਨਹੀਂ ਹੋ पाओਗੇ ਨਹੀਂ ਸਮੈਲ ਆ ਰਹੀ ਹੈ ਨਾ ਦਲੀਪ ਸਿੰਘ ਹੈ ਜੀ ਕਿਹੜੀ ਕਲੋਨੀ ਤੋਂ ਦੇਵ ਨਗਰ ਪਾਰ ਹੈ ਜੀ ਮੇਰੇ ਸਾਹਮਣੇ ਤੇ ਕੀ ਸਮੱਸਿਆ ਕੀ ਆ ਰਹੀ ਹੈ ਸਮੱਸਿਆ ਸਾਡੀ ਕਲੋਨੀ ਨੂੰ ਇਹ ਜੀ ਸਭ ਤੋਂ ਜ਼ਿਆਦਾ ਪਾਣੀ ਦੀ ਸੀ ਪਾਣੀ ਦੀ ਤੇ ਸੀਵਰੇਜ ਦੀ ਸਭ ਤੋਂ ਜ਼ਿਆਦਾ ਪ੍ਰੋਬਲਮ ਚੱਲ ਰਹੀ ਜੀ ਕਿਉਂਕਿ ਮੈਨੂੰ ਫਟਕਾ ਲ ਹੋ ਗਏ ਨੇ ਇੱਥੇ ਆਏ ਨੇ ਤੇ ਮੈਂ ਆਣ ਕੇ ਪਹਿਹੀ ਨੋਟ ਕੀਤਾ ਕਿ ਸਾਨੂੰ ਸਭ ਤੋਂ ਜ਼ਿਆਦਾ ਪਾਣੀ ਦੀ ਪ੍ਰੋਬਲਮ ਹੈ ਤੇ ਸੀਵਰੇਜ ਦੀ ਪ੍ਰੋਬਲਮ ਹੈ ਜਿਹੜੀ ਕਿ ਸਾਡੇ ਮਹੱਲੇ ਦੇ ਵਿੱਚ ਹੀ ਆ ਸਾਡੇ ਇੱਥੇ ਰਹਿਣ ਵਾਲਿਆਂ ਵਾਸਤੇ ਤਕਰੀਬਨ ਇੱਕ ਹਫ਼ਤੇ ਦੇ ਵਿੱਚ ਇੱਕ ਦੋ ਕੰਪਲੇਂਟਾਂ ਹੁੰਦੀ ਹੈ ਸੀਵਰੇਜ ਵਾਲੇ ਆਉਂਦੇ ਨੇ ਕਰਨ ਵਾਸਤੇ ਚਲੇ ਜਾਂਦੇ ਨੇ ਆਉਂਦੇ ਨੇ ਕਰਮੀਆਂ ਪਰ ਇਸ ਟਾਈਮ ਜਿਹੜੀ ਸਭ ਤੋਂ ਜ਼ਿਆਦਾ ਪ੍ਰੋਬਲਮ ਸਾਨੂੰ ਪਾਣੀ ਦੀ ਚੱਲ ਰਹੀ ਹੈ। ਪਾਣੀ ਦੇ ਅਸੀਂ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਕਰਨੀ ਹੈ ਕਿ ਜਿਹੜੀ ਸਾਡੀ ਖੱਲ ਹੈ ਇਹਨੂੰ ਜਲਦੀ ਤੋਂ ਜਲਦੀ ਕੀਤਾ ਜਾਵੇ। ਅਸੀਂ ਐਮਸੀ ਸਾਹਿਬ ਅੱਗੇ ਵੀ ਰਿਕਵੈਸਟ ਕੀਤੀ ਆ। ਸਾਰਿਆਂ ਅੱਗੇ ਰਿਕਵੈਸਟ ਕੀਤੀ ਆ ਵੀ ਸਾਡੇ ਜਿਹੜਾ ਪਾਣੀ ਹੈ ਪਾਣੀ ਦੇ ਨਾਲ ਸਾਡੇ ਬੱਚਿਆਂ ਦੀ ਸਿਹਤ ਦੀ ਪ੍ਰੋਬਲਮ ਵੱਧ ਸਕਦੀ ਹੈ ਜਿਵੇਂ ਇੱਕ ਬੀਬੀ ਬਿਮਾਰ ਹੋ ਕੇ ਚਲੀ ਗਈ ਹੈ ਤੇ ਹੋਰ ਵੀ ਇਸ ਤਰ੍ਹਾਂ ਆਪਾਂ ਪਾਣੀ ਕੀਨੇ ਆ ਕਿੰਨੇ ਟਾਈਮ ਤੋਂ ਪਾਣੀ ਜਿਹੜਾ ਹੈ ਗੰਦੇ ਪਾਣੀ ਦੇ ਵਿੱਚ ਦੇਖੋ ਜੀ ਪਾਣੀ ਹੁਣ ਤਾਂ ਜਿਹੜਾ ਹੈ ਚਾਰ ਪੰਜ ਦਿਨ ਤੋਂ ਬਹੁਤ ਜ਼ਿਆਦਾ ਸਾਨੂੰ ਪਰੇਸ਼ਾਨੀ ਹੋ ਰਹੀ ਹੈ ਪਰ ਇਸ ਤੋਂ ਪਹਿਲਾਂ ਵੀ ਕਈ ਕੇਸ ਹੈਗੇ ਨੇ ਸਾਡੇ ਕੋਲ ਪਾਣੀ ਦੇ ਇਹ ਗੰਦਾ ਪਾਣੀ ਵੀ ਦਿਖਾ ਰਹੇ ਹਾਂ ਜੀ ਇਹ ਇਹ ਗੰਦਾ ਪਾਣੀ ਸੀਪ ਟੂ ਲੈਣੀ ਨਹੀਂ ਸੀ ਨਾ ਇਸ ਨੂੰ ਤਾਂ ਕਾਬਲ ਹੀ ਨਹੀਂ ਹੈਗਾ ਜੀ ਅਚਾਨਕ ਕਿਤੇ ਕੋਈ ਟੈਂਕੀ ਟੁੱਟ ਜਾਈ ਤਾਂ ਫਿਰ ਸਾਡੇ ਵਾਸਤੇ ਬੜਾ ਮੁਸ਼ਕਲ ਹੋ ਜਾਵੇ ਤੇ ਸਮਰਥਕਲ ਵੀ ਲੱਗੇ ਹੋਏ ਨੇ ਸਮਰਥੀ ਵਾਲ ਦੇ ਮੇਰਾ ਕੱਲ੍ਹ ਤੇ ਪਿਆਪ ਖੰਡ ਵੀ ਨਹੀਂ ਹੋਣੀ ਜੀ ਕਿ ਜਿਵੇਂ ਕਰਦੇ ਪਾਣੀ ਪਾਣੀ ਤੇ ਕਿਸੇ ਕੰਮ ਲੈ ਕੇ ਆਉਂਦੇ ਰਹੀ ਹੈ ਪੀਨਮਲਾ ਪਾਣੀ ਨੂੰ ਦੇਖ ਲੈਦੇ ਨਾ ਟੁੱਟੇ ਦੇ ਵਿੱਚੋਂ ਜੇ ਤੁਸੀਂ ਮੈਨੂੰ ਦੱਸਤਾ ਮੈਂ ਤੁਹਾਨੂੰ ਦੱਸਤਾ ਕਿ ਦੰਦਾ ਪਾਣੀ ਆ ਰਿਹਾ ਹੈ ਤੇ ਉਹ ਫਿਰ ਆਪਾਂ ਇੱਕ ਦੀ ਕਰਦੀ ਮੈਂ ਟੈਂਕੀ ਭਰੀ ਹੈ ਜੀ ਤੇ ਦੇ ਕਰ ਦੋ ਟੈਂਕੀਆਂ ਨੇ ਉਹਨੇ ਕਰ ਦੋ ਬਾਰ ਦੀਆਂ ਪੀਣ ਵਾਸਤੇ ਲੈ ਆਂਦੀਆਂ ਪਾਣੀ ਦੇ ਦੀ ਪੀਣ ਵਾਸਤੇ ਆਪਣਾ ਗੁਜ਼ਾਰਾ ਕਰਦੇ ਤੇ ਤੁਸੀਂ ਪ੍ਰਸ਼ਾਸਨ ਨੂੰ ਸ਼ਿਕਾਇਤ ਦਿੱਤੀ ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ ਪ੍ਰਸ਼ਾਸਨ ਨੇ ਅਜੇ ਤੱਕ ਸਾਨੂੰ ਕੋਈ ਆਸ਼ਵਾਸਨ ਨਹੀਂ ਦਿੱਤਾ ਜੀ ਅਸੀਂ ਪ੍ਰਸ਼ਾਸਨ ਲੱਗੇ ਇਹੀ ਬੇਨਤੀ ਕਰਨੇ ਆ ਕਿ ਸਾਡੀ ਜਿਹੜੀ ਬੇਨਤੀ ਨੂੰ ਜਲਦੀ ਜਲਦੀ ਹੱਲ ਕੀਤਾ ਜਾਵੇ